ਸਾਡਾ ਕੋਈ ਨਿਆਂ ਨਹੀਂ, ਸਾਡਾ ਇੱਥੇ ਹੱਕ ਨਹੀਂ ਹੈ ਸਾਡਾ, ਅਸੀਂ ਇਸ ਦੇ ਨਾਗਰਿਕ ਨਹੀਂ ਹੈਗੇ। ਅਸੀਂ ਕਿੱਥੇ ਜਾਈਏ? ਸਾਨੂੰ ਘੁਸਪੈਠੀਆ ਘੋਸ਼ਿਤ ਕਰਤਾ ਹੈ ਸਾਡੀ ਸਰਕਾਰਾਂ ਨੇ ਸਾਨੂੰ। ਕਿਉਂ ਸਾਡੇ ਕਸੂਰ ਬਣਾਏ ਜਾ ਰਹੇ ਨੇ? ਇੱਕ ਬਾਹਰਲੀ ਨਾਗਰਿਕ ਸੀਮਾ ਹੈਦਰ ਸਾਡੇ ਦੇਸ਼ ਵਿੱਚ ਵਸ ਗਈ, ਉਹਨੂੰ ਨਾਗਰਿਕ, ਉਹਨੂੰ ਇੱਜ਼ਤ ਮਾਣ ਦਿੱਤਾ ਗਿਆ। ਅੱਜ ਸਾਡੇ ਦੇਸ਼ ਦੀਆਂ, ਪੰਜਾਬ ਦੀਆਂ, ਹਿੰਦੁਸਤਾਨ ਦੀਆਂ ਧੀਆਂ, ਔਰਤਾਂ ਬੇਘਰ ਨੇ, ਬੇ ਇੰਨੀਆਂ ਬੇਦਰਦ ਹੋ ਚੁੱਕੀਆਂ ਨੇ। ਸਾਡਾ ਮਜ਼ਾਕ ਉਡਾਇਆ ਜਾਂਦਾ ਕਿ ਇਹ ਬੁੜੀ ਬੋਲਦੀ ਹੈਗੀ। ਸਾਡੇ ਘਰ ਚੱਲ ਕੇ ਵੇਖੋ, ਸਾਡੇ ਘਰ ਵੇਖੋ।
ਨਹੀਂ, ਮੈਂ ਦੇਖਿਆ, ਮੈਂ ਦੇਖਿਆ ਹੁਣੀ ਬਹੁਤ ਤੁਹਾਡਾ ਇਹਦਾ।
ਸਾਨੂੰ ਕਾਗਜ਼ ਦੇ ਦਿੰਦੇ ਮੰਤਰੀ ਸਾਹਿਬ, ਅਸੀਂ ਕਪਕਾ ਜਿੱਦਾਂ ਲੈਂਦੇ ਸਮਾਨ।
ਉਹ ਮੈਂ ਮੈਂ ਉਹੀ ਬੇਨਤੀ ਕਰਦਾ, ਪਹਿਲੀ ਗੱਲ ਤਾਂ ਅਹ, ਅੱਜ ਝਾੜੂ ਵਾਲਿਆਂ ਦੀ ਸਰਕਾਰ ਹੈ ਤੇ ਮੈਂ ਕੋਸ਼ਿਸ਼ ਕਰ ਰਿਹਾ, ਮੈਂ ਮੈਂ ਨਾ ਅਸੀਂ ਹੁਣ ਮੋਟਰਾਂ ਦੇ ਕੇ ਜਾ ਰਹੇ ਹਾਂ ਇੱਥੇ ਕਿ ਪਾਣੀ ਕੱਢਣ ਵਾਸਤੇ।
ਝਾੜੂ ਵਾਲੇ ਜਿ-
ਪਹਿਲੇ ਸਭ ਤੋਂ ਪਹਿਲੇ ਥੋੜਾ ਪਾਣੀ ਕੱਢਾਂਗੇ।
ਮੇਰੀ ਝਾੜੂ ਪਾ ਝਾੜੂ ਵਾਲਿਆਂ ਦੀ ਗੱਲ ਸੁਣ ਲਓ। ਝਾੜੂ ਵਾਲੇ ਤਾਂ ਭਾਈ ਉਹ ਮੰਚਾਂ ਤੇ ਝੂਠ ਬੋਲਣ ਜੋਗੇ ਨੇ, ਟੀਚਰਾਂ ਕਰਨ ਜੋਗੇ ਨੇ, ਟੁਚਕਲੇ ਸੁਣਾਉਣ ਜੋਗੇ ਨੇ। ਭਗਵੰਤ ਮਾਨ ਦੀ ਸਰਕਾਰ ਨੇ ਬਰਬਾਦ ਕਰਤਾ ਸਾਨੂੰ। ਉਹਨੇ ਵਾਅਦੇ ਕੀਤੇ ਕਿ ਮੈਂ ਘਰ ਘਰ ਜੋਬ ਦੇਵਾਂਗਾ, ਰੁਜ਼ਗਾਰ ਦੇਵਾਂਗਾ। ਰੁਜ਼ਗਾਰ ਸਾਡਾ ਖੋਹ ਲਿਆ, ਕੁੱਤੇ ਬਿੱਲਿਆਂ ਦਾ ਟੈਕਸ ਸਾਨੂੰ ਗਰੀਬਾਂ ਨੂੰ ਲਾਤਾ। ਅਸੀਂ ਕਿੱਧਰ ਜਾਈਏ? ਸਾਨੂੰ ਕੋਈ ਰਾਹ ਦਿਖਾ ਦਿਓ।
ਕਾਗਜ਼ ਕਿਹੜੇ ਕਾਗਜ਼ ਕੀ ਚੀਜ਼ ਹੈ?
ਸੋ ਨਿਹਾਲ।
ਆਪਾਂ ਜੇ ਬਚਾਉਣਾ ਪੰਜਾਬ ਨੂੰ, ਮੈਂ ਤੁਹਾਨੂੰ ਸਹੀ ਆ, ਦਿੱਲੀ ਵਾਲੇ ਭਜਾਓ, ਇਹਨਾਂ ਨੂੰ ਕੋਈ ਪਤਾ ਨਹੀਂ ਪਿੰਡਾਂ 'ਚ ਕਿਵੇਂ ਰਹਿੰਦੇ ਆ। ਆਹ ਦੇਖ ਲਓ, ਜਦੋਂ ਦੀ ਸਰਕਾਰ ਆ ਆਇਆ, ਵੱਡੇ ਬਾਦਲ ਸਾਹਿਬ, ਮੈਨੂੰ ਯਾਦ ਹੈ ਪਹਿਲੇ ਥੋੜੇ ਇੱਕ ਇੱਥੇ ਨੁਕਸਾਨ ਹੋਇਆ ਸੀ, ਅੱਠ ਸੌ ਕਰੋੜ ਰੁਪਇਆ ਦੇ ਕੇ ਗਏ ਸੀ, ਵੰਡਿਆ ਸੀ ਮੁਆਵਜ਼ਾ।
ਬੱਲੂ ਵਾਲੇ, ਹਾਂਜੀ।
ਉਹ ਚੋਣੀਆਂ ਨੂੰ ਵੀ ਦਿੱਤਾ ਸੀ, ਚੋਣੀਆਂ ਨੂੰ ਵੀ ਦਿੱਤਾ ਸੀ।
ਚੋ ਚੋਣੀਆਂ ਨੂੰ ਚੋਣੀਆਂ ਦੇ ਕੇ
ਹੈ ਹਾਂ, ਤੇ ਕਿਉਂਕਿ ਉਹ- ਉਹਨਾਂ ਨੂੰ ਪਤਾ ਸੀ ਜ਼ਮੀਨ ਨਾਲ ਤੁਹਾਡੇ ਰਹਿਣ ਵਾਲੇ, ਪਿੰਡਾਂ 'ਚ ਰਹਿਣ ਵਾਲੇ ਆ।
ਦਿੱਤਾ।
ਹੁਣ ਕੇਜਰੀਵਾਲ ਤੇ ਆ ਸਾਰੇ ਦਿੱਲੀੋਂ, ਯੂਪੀ ਤੋਂ ਆਏ, ਉਹਨਾਂ ਨੂੰ ਕੋਈ ਪਰਵਾਹ ਨਹੀਂ ਇੱਥੇ। ਤੇ ਐਤਕੀਂ ਮੈਂ ਉਹੀ ਕਹਿੰਦਾ, ਦਸ ਸਾਲ ਬਰਬਾਦ ਕਰੇ, ਕਾਂਗਰਸ ਵੀ ਹੋ ਜੀ ਹੈ ਤੇ ਆਪਾਂ ਆਪਣੀ ਪਾਰਟੀ ਅਕਾਲੀ ਦਲ, ਕਿਉਂਕਿ ਅਕਾਲੀ ਦਲ ਪਿੰਡਾਂ ਦੀ ਪਾਰਟੀ, ਤੁਹਾਡੇ ਇੱਥੋਂ ਰਹਿਣ ਵਾਲੀ ਹੈ। ਸੋ ਤਕੜੇ ਹੋ ਕੇ ਆਪਾਂ ਇੱਕ ਸਾਲ ਸਾਥ ਦਿਓ। ਆ ਜਿਹੜੀਆਂ ਕਮੀਆਂ ਮੇਰੀ ਜ਼ਿੰਮੇਵਾਰੀ ਮੇਰੀ ਹੈ। ਅੱਜ ਹੁਣੀ ਜਿਹੜਾ ਤੁਹਾਡਾ ਸ- ਅਹ, ਤੁਹਾਨੂੰ ਲੋੜ ਹੈ, ਉਹ ਇੰਤਜ਼ਾਮ ਅਸੀਂ ਥੋੜਾ ਲੈ ਕੇ ਆਏ ਹਾਂ, ਨਹੀਂ ਤਾਂ ਪੰਜ ਚਾਰ ਦਿਨਾਂ ਦੇ ਅੰਦਰ ਸਾ- ਸਾਰਾ ਸੈੱਟ ਕਰ ਲੋਕਾਂ ਦੇ
ਹਾਂਜੀ, ਲੈਂਦੇ। ਪ੍ਰਧਾਨ ਜੀ, ਇੱਧਰ ਵੇਖੋ ਮੌਕਾ ਪਿੱਛੇ ਜੀ। ਪਾਣੀ ਦੇ ਮਾਰੀ ਸ਼ਾਟ।
ਬਿਮਾਰੀਆਂ ਦਾ ਖਦਸ਼ਾ ਹੈਗਾ। ਡਾਕਟਰ ਵੀ ਭੇਜ ਰਹੇ ਆ। ਇਹ ਕੰਮ ਇਹਨਾਂ ਨੂੰ ਡਾਕਟਰ ਸਪਰੇਅ ਦੀ ਵੀ ਲੋੜ ਹੈ, ਪਾਣੀ ਦੀ ਵੀ ਲੋੜ ਹੈ, ਬਹੁਤ ਚੀਜ਼ਾਂ ਦੀ ਲੋੜ ਹੈ।
ਉਹ ਨਹੀਂ ਨਹੀਂ, ਉਹ ਮੈਂ ਇੱਕ ਮਿੰਟ।
ਇੱਕ ਮਿੰਟ, ਵਾਈਟ ਕਰ ਲਿਆ।
ਮਾਨ ਨੂੰ ਬੇਨਤੀ ਕਰਦਾ, ਮਾਨ ਸਾਹਿਬ, ਮੁੱਖ ਮੰਤਰੀ ਜੀ, ਆ ਪੰਜਾਬ 'ਚ ਅਬੋਹਰ ਹਲਕਾ ਹੈ, ਤੁਹਾਡੇ ਇੱਥੋਂ ਦਾ ਐਮਐਲਏ ਹੈ। ਆ ਇੰਨਾ ਤਬਾਹ, ਹਜ਼ਾਰਾਂ ਏਕੜ ਜ਼ਮੀਨ ਬਰਬਾਦ ਹੋ ਗਈ ਹੈ। ਬੇਨਤੀ ਕਰਦਾ, ਇਰੀਗੇਸ਼ਨ ਮਹਿਕਮੇ ਵਾਲੇ ਭੇਜੋ, ਡਰੇਨੇਜ ਵਾਲੇ ਭੇਜੋ, ਇੱਥੇ ਦਵਾਈਆਂ ਦੀ ਲੋੜ ਹੈ। ਜਿਹੜੀ ਜ਼ਿੰਮੇਵਾਰੀ ਤੁਹਾਡੀ ਹੈ, ਮੇਰੀ ਬੇਨਤੀ ਹੈ ਕਿ ਆਪਣੀ ਜ਼ਿੰਮੇਵਾਰੀ ਸੰਭਾਲੋ।
ਸਰ, ਦੋ ਮਿੰਟ। ਐਮਐਲਏ ਖੜੀ ਹੈ, ਉਹਨਾਂ ਦੇ ਸਰਪੰਚ। ਬਾਦਲ ਸਾਹਿਬ, ਕਿਸ ਤਰ੍ਹਾਂ ਦੇ ਦੇਖੇ ਹਾਲਾਤ ਜਿਹੜੇ ਪਿੰਡਾਂ ਦੇ ਜਿਹੜੇ ਲੋਕ?
ਤੁਸੀਂ, ਮੈਂ ਕਿ ਬੇਨਤੀ ਕਰਾਂਗੇ, ਤੁਸੀਂ ਆਪ ਹੀ ਸੁਣੋ ਇਹਨਾਂ ਦੇ ਹਾਲਾਤ। ਦੇਖੋ ਕਿੰਨੇ ਦਿਨ ਹੋ ਗਏ, ਤਬਾਹੀ ਹੋਈ ਪਈ ਹੈ, ਗਰੀਬਾਂ ਦੇ ਘਰ ਟੁੱਟ ਗਏ, ਰੋਟੀ ਖਾਣ ਨੂੰ ਹੈ ਨਹੀਂ, ਫਸਲਾਂ ਤਬਾਹ ਹੋ ਗਈਆਂ। ਆਹ ਇਲਾਕਾ ਬਾਗਾਂ ਵਾਸਤੇ ਸੀ ਮੰਨਿਆ ਜਾਂਦਾ, ਤੀਹ ਤਿੰਨ ਤੀਹ ਤੀਹ ਸਾਲ ਆਮਦਨ ਆਉਂਦੀ ਸੀ ਇਹਨਾਂ ਦੋ ਦੋ ਢਾਈ ਢਾਈ ਲੱਖ ਕਿੱਲੇ ਦਾ, ਅੱਜ ਰੁਲ ਗਏ ਵਿਚਾਰੇ।
ਉਹਨਾਂ ਕੋਲੇ ਕਹਿੰਦੇ ਕਿ ਉਹਨਾਂ ਕੋਲੇ ਹੈ ਹੀ ਨਹੀਂ ਜਿਹੜਾ।
ਆਹ ਸਰਕਾਰ ਦਾ ਕੰਮ ਹੈ। ਵੱਡੇ ਬਾਦਲ ਸਾਹਿਬ ਦੇ ਸਮੇਂ 'ਚ ਇੱਕ ਵਾਰ ਮੀਂਹ ਨਾਲ ਨੁਕਸਾਨ ਹੋਇਆ, ਕੱਲੇ ਅਬੋਹਰ ਇੱਥੇ ਇਹਨਾਂ ਪਿੰਡਾਂ 'ਚ ਅੱਠ ਸੌ ਕਰੋੜ ਰੁਪਏ ਵੰਡਿਆ ਸੀ, ਚੋਣੀਆਂ ਤੱਕ ਨੂੰ ਅਸੀਂ ਦਿੱਤੀ ਸੀ।
ਖਾਣ ਦੇ ਦਾਣੇ ਵੀ ਨਹੀਂ। ਹਾਂ, ਮੈਂ ਕਿ ਅੱਗੇ ਜਾਣਾ। ਆਜੋ ਆਜੋ।
ਮੈਂ ਪਿੰਡ ਸੈਦਾਂ ਵਾਲੀ, ਹਲਕਾ ਬੱਲੂਆਣਾ, ਅਬੋਹਰ ਦੇ ਨਾਲ ਮੈਂ ਖੜਾ ਆ। ਸਾਰਾ ਇਲਾਕਾ ਪਾਣੀ ਨਾਲ ਡੁੱਬ ਗਿਆ। ਥੱਲਾ ਥੱਲੜਿਆ ਪਾਣੀ ਵੀ ਬੜਾ ਉੱਤੇ ਸੀ, ਪਰ ਮੀਂਹ ਕਰਕੇ ਹੁਣ ਸਾਰਾ ਹੀ ਪਾਣੀ ਇੱਥੇ, ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਬੜਾ ਦੁੱਖ ਹੈ ਕਿ ਸਰਕਾਰ ਤਰਫੋਂ ਕੋਈ ਬੰਦਾ ਨਹੀਂ ਆਇਆ, ਨਾ ਮੁਆਵਜ਼ਾ, ਨਾ ਕੋਈ ਸਹਾਇਤਾ। ਸਰਕਾਰਾਂ ਦੇ ਕੰਮ ਇਮੀਡੀਏਟਲੀ ਪੰਪ ਦੇਣੇ, ਕੋਈ ਹੋਰ ਕੱਢਣਾ, ਪਾਣੀ ਕਿਵੇਂ ਕੱਢਣਾ ਜਾਣਾ ਹੈ, ਡਰੇਨੇਜ ਡਿਪਾਰਟਮੈਂਟ ਕੋਈ ਆਏ। ਆਹ ਹਾਲਾਤ ਸਾਰੇ ਇਲਾਕੇ 'ਚ ਹੋ ਗਈ ਹੈ। ਮੈਨੂੰ ਇਹਨਾਂ ਨੇ ਦੱਸਿਆ ਸੀ ਤਾਂ ਮੈਂ ਜੀ ਆਪਣੇ ਅਕਾਲੀ ਦਲ ਤਰਫੋਂ ਅੱਜ ਇੱਥੇ ਕਿੰਨੇ ਆ ਮੋ- ਚਾਰ ਇੰਜਨ, ਚਾਰ ਇੰਜਨ, ਪੰਪ ਸੈੱਟ ਤੇ ਲਫਾਫੇ ਤੇ ਸਾਰਾ ਜਿਹੜਾ ਪਾਣੀ ਕੱਢਣ ਦਾ ਇੰਤਜ਼ਾਮ, ਇੱਕ ਹਜ਼ਾਰ ਫੁੱਟ ਪਾਈਪ, ਸਾਰਾ ਕੁਝ ਅਸੀਂ ਦੇਖ ਕੇ ਜਾ ਰਹੇ ਹਾਂ।
ਚਾਰ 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 ਇੰਨੇ ਪੰਪ ਸੈੱਟ ਹੈ, ਇੱਕ ਹਜ਼ਾਰ ਫੁੱਟ ਪਾਈਪ ਹੈ ਜੀ,
ਤੁਸੀਂ ਕਿਸੇ ਨੂੰ ਕੋਈ ਹੋਰ ਵੀ ਲੋੜ ਪਈ ਤੇ ਦੱਸਦੇ ਰਹੋ, ਮੈਂ ਆਉਂਦਾ ਰਹੂੰਗਾ।
Thank you. ਮਿਹਰਬਾਨੀ ਬਹੁਤ।
ਆਪਾਂ ਹੁਣ ਸਰਕਾਰ ਦੇ ਭਰੋਸੇ ਆ ਗੱਲ ਨਹੀਂ ਬਣਨੀ, ਆਹ ਲੋਕਾਂ ਨੂੰ ਕਰਨਾ ਪੈਣਾ। ਪਰ ਮੈਂ ਇੰਨਾ ਕਹਿਣਾ ਚਾਹਣਾ, ਪ੍ਰਮਾਤਮਾ ਮਿਹਰ ਕਰਨ, ਪੰਜਾਬ ਵਿੱਚ ਅਕਾਲੀ ਦਲ ਸਰਕਾਰ ਆ ਜੇ, ਆ ਸਾਰਾ ਕੋੜ, ਸਾਰਾ ਕੋੜ ਜਿੰਦਾਬਾਦ, ਸਾਰਾ ਕੋੜ ਪਾਣੀ ਦਾ ਕੱਢ ਦਾਂਗੇ।
ਸੁਖਬੀਰ ਸਿੰਘ ਬਾਦਲ
ਆ ਜਿੱਥੇ ਆ ਸੇਮ ਕਰਕੇ ਨੁਕਸਾਨ ਹੋਇਆ ਨਾ, ਸਭ ਤੋਂ ਪਹਿਲੇ ਕਰਕੇ ਸਾਰਾ ਪਾਣੀ ਕੱਢ।
ਲੋਕਾਂ ਨਾਲ ਗੱਲਬਾਤ ਕੀਤੀ, ਇੱਥੇ ਲੋਕ ਇਹੀ ਦੱਸਦੇ ਨੇ, ਪਹਿਲਾਂ ਵੀ ਬਾਦਲ ਸਰਕਾਰ ਵੱਲੋਂ ਹੀ ਮੋਟਰਾਂ ਜਿੰਨੀਆਂ ਵੀ ਲਵਾਈਆਂ ਉਹਨਾਂ ਵੱਲੋਂ
ਦੋ ਸਾਲ ਪਹਿਲਾਂ
ਦੇਖੋ ਦੇਖੋ ਫਰਕ ਕੀ ਹੈ, ਅਕਾਲੀ ਦਲ ਇਹਨਾਂ ਦਾ ਘਰ, ਸਾਡਾ ਘਰ ਹੈ, ਆਪਣਾ ਆਪ ਦਾ।
ਆਪਣਾ ਆਪ ਦਾ ਜੀ,
ਆ ਸਾਰੇ ਹੈ ਬਾਹਰੋਂ ਇੱਥੇ ਲੁੱਟਣ ਆਉਂਦੇ ਆ। ਜਿਹੜੇ ਲੁਟੇਰੇ ਹੁੰਦੇ ਆ ਉਹਨਾਂ ਦਾ ਦਰਦ ਨਹੀਂ ਹੁੰਦਾ ਇਲਾਕੇ ਨਾਲ, ਉਹ ਤਾਂ ਉਹਨਾਂ ਤੇ ਲੁੱਟਣਾ ਹੀ ਹੈ। ਸੋ ਆਪਣੇ ਲੋਕਾਂ ਤੋਂ ਗਲਤੀ ਹੋ ਗਈ, ਪਿਛਲੇ ਦਸ ਸਾਲਾਂ ਲੁਟੇਰੇ ਰੱਖ ਲਏ, ਨਹੀਂ ਤਾਂ ਅੱਜ ਆ ਇਲਾਕਾ ਕਿਤੇ ਨਾ ਕਿਤੇ ਚਲੇ ਜਾਣਾ ਸੀ।
ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਇਹ ਕੁਦਰਤ ਦੀ ਮਾਰ ਹੈਗੀ, ਸਾਡੇ ਹੱਥ ਦੇ ਵਿੱਚ ਨਹੀਂ ਹੈਗੀ, ਪਰ ਅਸੀਂ ਗਰਦੌਰੀ ਟੀਮ, ਪੂਰੀ ਜਿਹੜੀ ਟੀਮ ਲਾਈ ਹੈ ਇਹਨਾਂ ਨੂੰ ਪੂਰਾ
ਮੁੱਖ ਮੰਤਰੀ ਨੂੰ ਬੇਨਤੀ ਕਰਦਾ, ਘੱਟ ਘੱਟ ਘਰੋਂ ਨਿਕਲ ਕੇ ਆ ਕੇ ਦੇਖ ਤਾਂ ਲੈ ਕਿ ਇਹ ਕੁਦਰਤੀ ਮਾਰ ਹੈ ਕਿ ਇਹ ਕੋਈ ਹੋਰ ਹੈ। ਉਹਨਾਂ ਕੋਲੇ ਇੱਕ ਤਰੀਕੇ ਹੈ, ਸੇਮ ਨਾਲੇ ਪਾਈਪਾਂ ਕਰਕੇ ਪਾਣੀ ਕੱਢ ਸਕਦੇ ਹੈ। ਇਹਦਾ ਮਤਲਬ ਨਹੀਂ ਹੁਣ ਕੁਦਰਤ ਨੂੰ ਉਡੀਕੀ ਜਾਣਗੇ ਕਿ ਹੁਣ ਪਾਣੀ ਕਿਵੇਂ ਨਿਕਲੂਗਾ। ਸਮੱਸਿਆ ਹੈ ਕਿ ਆ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੀ ਨਹੀਂ ਹੈ। ਉਹਨਾਂ ਨੂੰ ਪਤਾ ਹੈ ਕਿ ਆ ਅਖੀਰਲਾ ਸਾਡੇ ਕੋਲ ਡੇਢ ਸਾਲ ਹੈ, ਉਹ ਤਾਂ ਪੈਸੇ ਕਮਾਉਣ ਤੇ ਲੱਗੇ ਹੈ। ਲੋਕਾਂ ਨੂੰ ਆਪਣੇ ਆਪਣੇ ਆਪ ਹੀ ਲੋਕੀ ਆਪਣਾ ਹੱਲ ਕਰਨ।
ਕੀ ਲੱਗਦਾ ਨਹੀਂ ਬਾਦਲ ਸਾਹਿਬ, ਮੌਜੂਦਾ ਐਮਐਲਏ ਨੂੰ ਇੱਥੇ ਆਉਣਾ ਚਾਹੀਦਾ ਜਾਇਜ਼ਾ ਦੇਖ?
ਦੇਖੋ, ਇਹਨਾਂ ਦੇ ਭਾਵੇਂ ਐਮਐਲਏ ਆ, ਮੈਨੂੰ ਹੁਣੀ ਦੱਸ ਰਹੇ ਸੀ, ਨਾ ਕੋਈ ਇੱਥੇ ਲੋਕਲ ਐਮਐਲਏ ਆਪ ਦਾ ਆਇਆ, ਨਾ ਕੋਈ ਅਫਸਰ ਆਇਆ, ਨਾ ਕੋਈ ਡਰੇਨੇਜ ਵਾਲਾ ਆਇਆ, ਕੋਈ ਨਹੀਂ ਆਇਆ। ਇਹ ਤੋਂ ਵੱਡੀ ਸ਼ਰਮ ਵਾਲੀ ਗੱਲ ਕੀ ਹੋ ਸਕਦੀ ਹੈ? ਸਾਰੇ ਮੋਟਰ ਦੇ ਕੇ ਜਾ ਰਹੇ ਆ ਤੇ ਤੁਸੀਂ ਜੇ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਏ ਕੱਢ ਕੇ, ਸਾਡੀ ਪਾਰਟੀ ਤੁਹਾਡੇ ਨਾਲ।
ਬਹੁਤ ਬਹੁਤ ਧੰਨਵਾਦ।
ਇੱਕ ਮਿੰਟ ਰੁਕੋ।
ਅੱਛਾ ਅੱਛਾ, ਥੋੜਾ ਸਾਈਡ ਤੇ
ਤੁਸੀਂ, ਥੋੜਾ ਥੋੜਾ ਸਾਈਡ।
ਸਹਾਇਤਾ ਕੋਈ ਰਾਸ਼ਨ ਰੂਸ਼ਨ ਦੀ,
ਡਾਕਟਰ ਵੀ ਕੋਈ ਨਹੀਂ ਸਾਡੇ ਹੈਗਾ ਜੀ, ਸਾਨੂੰ ਡਾਕਟਰ ਵੀ ਨਹੀਂ, ਹਾਂ, ਕਿਸੇ ਦੇ ਸਿਫਾਰਸ਼ ਤੇ।
ਉਹ ਪਾਣੀ ਕੱਢ ਦੇਣਾ ਬਸ।
ਅੱਜ ਇੱਥੇ ਪਹੁੰਚੇ ਹੋਏ ਹੈਗੇ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਲੋਕਾਂ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਜਾ ਰਿਹਾ ਹੈਗਾ। ਸੋ ਇਹ ਹਾਲਾਤ ਇੱਥੋਂ ਦੇ ਅਹ, ਦਲਮੀਰ ਖੇੜਾ ਦੇ ਕਿਸ ਤਰ੍ਹਾਂ ਦੇ ਨਾਲ ਇਹੀ
ਕਿਸ ਤਰ੍ਹਾਂ ਦੀ ਸਮੱਸਿਆ ਸਰ ਕਿਸਾਨਾਂ ਨੂੰ ਆ ਰਹੀਆਂ ਤੇ ਤੁਹਾਡੇ ਵੱਲੋਂ ਕੀ ਸਹਾਇਤਾ ਜਦ ਇਹਨਾਂ ਨੂੰ ਦਿੱਤੀਆਂ ਜਾ ਰਹੀਆਂ ਜੀ?
ਮੈਂ ਅੱਜ ਤਕਰੀਬਨ ਤੀਹ ਚਾਲੀ ਪਿੰਡ ਅਬੋਹਰ ਤੇ ਬੱਲੂਆਣਾ ਹਲਕੇ ਦੇ ਮੈਂ ਸਾਰੇ ਅੱਗੇ ਗੇੜਾ ਕੱਢਿਆ ਤੇ ਅੱਗੇ ਵੀ ਪੰਦਰਾਂ ਵੀਹ ਪਿੰਡਾਂ ਜਾਣਾ ਹੈ। ਬਹੁਤ ਵੱਡਾ ਨੁਕਸਾਨ ਇੱਥੇ ਹੋਇਆ। ਆਹ ਜਿਹੜਾ ਇਲਾਕਾ ਹੈ, ਇੱਥੇ ਬਾਗ ਜ਼ਿਆਦੇ ਹੁੰਦੇ ਸੀ ਤੇ ਇੱਕ ਬਾਗ ਤੋਂ ਤਿੰਨ ਤਿੰਨ ਚਾਰ ਚਾਰ ਲੱਖ ਇਨਕਮ ਇੱਥੋਂ ਬਾਗਾਂ ਦੀ ਆਉਂਦੀ ਸੀ। ਤੀਹ ਤੀਹ ਸਾਲ ਇਨਕਮ ਆਉਂਦੀ ਹੈ ਕਿਉਂਕਿ ਉਹ ਬੂਟਾ ਬਾਗ ਹੈ, ਸਾਰਾ ਹੀ ਤਬਾਹ ਹੋਇਆ ਪਿਆ, ਸਾਰੀਆਂ ਦੂਜੀਆਂ ਫਸਲਾਂ ਤਬਾਹ ਹੋਈ ਪਈਆਂ। ਪਾਣੀ ਦੇਖੋ, ਮਹੀਨਾ ਹੋ ਗਿਆ ਪਾਣੀ ਖੜਾ ਹੈ। ਜੇ ਪਾਣੀ ਨਾ ਕੱਢਿਆ ਗਿਆ ਤੇ ਅਗਲੀ ਫਸਲਾਂ ਨਹੀਂ ਬੀਜਣੀਆਂ ਬੀਜੀ ਜਾਣੀਆਂ। ਸਰਕਾਰ ਤਰਫੋਂ ਨਾ ਕੋਈ ਅਫਸਰ, ਨਾ ਕੋਈ ਇਹਨਾਂ ਦਾ ਐਮਐਲਏ, ਨਾ ਕੋਈ ਮਹਿਕਮੇ ਦਾ, ਕਿਸੇ ਵੀ ਮਹਿਕਮੇ ਦਾ ਕੋਈ ਬੰਦਾ ਨਹੀਂ ਆਇਆ ਪੁੱਛਣ ਵੀ। ਤੇ ਇੱਥੇ ਮੈਂ ਬਹੁਤ ਪਿੰਡਾਂ 'ਚ ਗਿਆ, ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਗਈਆਂ, ਪਾਣੀ ਕਰਕੇ ਮੱਛਰ ਬਹੁਤ ਫੈਲ ਰਿਹਾ ਹੈ ਤੇ ਕੋਈ ਕੰਪਨਸੇਸ਼ਨ ਨਹੀਂ ਹੈ। ਸੋ ਜਦੋਂ ਮੇਰੇ ਕੋਲੇ ਆਏ ਤੇ ਅਸੀਂ ਫਿਰ ਪਾਰਟੀ ਤਰਫੋਂ ਇਕੱਠੇ ਕਰਕੇ ਤਕਰੀਬਨ ਅਸੀਂ ਮੈਨੂੰ ਲੱਗਦਾ ਸਾਰੇ ਪਿੰਡਾਂ 'ਚ ਅਸੀਂ ਇੰਜਨ, ਪਾਈਪਾਂ, ਮੋਟਰਾਂ, ਜਿਵੇਂ ਜੋ ਜੋ ਕਿੰਨੇ ਕਿੰਨੇ ਪਿੰਡਾਂ ਚਾਹੀਦੀ, ਕਿਸੇ ਪਿੰਡ ਨੂੰ ਪੰਜ ਚਾਹੀਦੀਆਂ ਸੀ ਮੋਟਰਾਂ, ਇੰਜਨ, ਉਸ ਹਿਸਾਬ ਨਾਲ ਅਸੀਂ ਆਹ ਸਾਰਾ ਸਮਾਨ ਨਾਲ ਹੀ ਲੈ ਕੇ ਆਏ ਤੇ ਅਸੀਂ ਹੁਣ ਵੰਡ ਰਹੇ ਹਾਂ ਤੇ ਹੋਰ ਵੀ ਇੰਤਜ਼ਾਮ ਕਰ ਰਹੇ ਹਾਂ ਜਿੱਥੇ ਕੋਈ ਪਸ਼ੂਆਂ ਵਾਸਤੇ ਫੀਡ ਦੀ ਲੋੜ ਹੈ ਜਾਂ ਚਾਰੇ ਦੀ ਲੋੜ ਹੈ। ਦਵਾਈਆਂ ਦੇ ਕੈਂਪ, ਮੈਡੀਕਲ ਕੈਂਪ ਵੀ ਅਸੀਂ ਪਰਸੋਂ ਤੋਂ ਸ਼ੁਰੂ ਕਰ ਦਾਂਗੇ ਤੇ ਇੱਕ ਮਸ਼ੀਨਾਂ, ਫੌਗ ਮਸ਼ੀਨ ਲਿਆ ਕੇ ਜਿਹੜਾ ਸਪਰੇਅ ਪੂਰੇ ਪਿੰਡਾਂ 'ਚ ਕਰਾਉਣ ਦੀ ਲੋੜ ਹੈ, ਉਹ ਵੀ ਅਸੀਂ ਹੁਣ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਤਾਂ ਕਰ ਨਹੀਂ ਰਹੀ, ਕਿਉਂਕਿ ਅਸੀਂ ਸਾਡੇ ਅਸੀਂ ਸਮਝਦੇ ਹਾਂ ਕਿ ਐਜ਼ ਅ ਨਾਗਰਿਕ ਸਾਡਾ ਫਰਜ਼ ਹੈ, ਉਹ ਅਸੀਂ ਫਰਜ਼ ਨਿਭਾ ਰਹੇ ਹਾਂ। ਪਰ ਮੈਂ ਹਾਲੇ ਵੀ ਬੇਨਤੀ ਕਰਦਾ ਮੁੱਖ ਮੰਤਰੀ ਨੂੰ ਕਿ ਤੁਹਾਨੂੰ ਐਡੀ ਵੱਡੀ ਬਹੁਮਤ ਕਿਸੇ ਨੂੰ ਨਹੀਂ ਮਿਲੀ, ਬਾਨਵੇਂ ਐਮਐਲਏ ਤੁਹਾਨੂੰ ਲੋਕਾਂ ਨੇ ਜਿਤਾਏ, ਇੱਕ ਉਮੀਦ ਕਰਕੇ ਜਿਤਾਏ ਸੀ ਕਿ ਤੁਸੀਂ ਬਦਲਾਅ ਲੈ ਕੇ ਆਉਂਗੇ, ਤੁਸੀਂ ਇਨਕਲਾਬ ਲੈ ਕੇ ਆਉਂਗੇ। ਐ ਨਹੀਂ ਪਤਾ ਸੀ ਤੁਸੀਂ ਤਬਾਹੀ ਲੈ ਕੇ ਆਉਂਗੇ। ਹਲੇ ਵੀ ਮੌਕਾ ਹੈ, ਬਹੁਤ ਲੋਕੀ ਦੁਖੀ ਹੈ, ਖਜ਼ਾਨੇ ਭਰ ਕੇ ਕੀ ਕਰਨੇ ਹੈ, ਹੁਣ ਟਾਈਮ ਹੈ। ਜਿਵੇਂ ਵੱਡੇ ਬਾਦਲ ਸਾਹਿਬ ਪਿੰਡਾਂ ਜਾਂਦੇ ਸੀ, ਨੁਕਸਾਨ ਜੇ ਹੁੰਦਾ ਸੀ ਨਾ, ਆਸ ਇਲਾਕੇ 'ਚ ਇੰਨੇ ਤੀਹ ਚਾਲੀ ਪਿੰਡਾਂ 'ਚ ਸਾਢੇ ਅੱਠ ਸੌ ਕਰੋੜ ਰੁਪਏ ਉਦੋਂ ਦਿੱਤਾ ਸੀ ਵੱਡੇ ਬਾਦਲ ਸਾਹਿਬ ਨੇ। ਚੋਣੀਆਂ ਤੱਕ ਨੂੰ ਅਸੀਂ ਪੈਸੇ ਦਿੱਤੇ ਸੀ, ਸਾਢੇ ਚਾਰ ਸੌ ਕਰੋੜ ਅਬੋਹਰ 'ਚ ਦਿੱਤਾ ਸੀ।
ਸਾਢੇ ਚਾਰ ਸੌ ਅਬੋਹਰ ਚ ਜੀ।
ਦੇਖੋ ਹੁਣ ਕਿਉਂ ਨਹੀਂ ਦਿੰਦੇ?
ਸਰ, ਸੀਐਮ
ਆਹ ਫਰਕ ਹੈ ਆਪਣਿਆਂ ਦਾ ਤੇ ਆ ਦਿੱਲੀ ਵਾਲਿਆਂ ਦਾ, ਪਰਾਇਆਂ ਦਾ।
ਸਰ, ਸੀਐਮ ਭਗਵੰਤ ਮਾਨ ਸਿੰਘ ਕਹਿੰਦੇ ਸੀਗੇ ਵੀ ਮੁਰਗੀਆਂ ਤੱਕ ਦੇ ਮੁਆਵਜ਼ੇ ਦਿਆਂਗੇ। ਪਿਛਲੇ ਸਾਲ ਉਹਨਾਂ ਦੀ ਇਸ ਤਰ੍ਹਾਂ ਹੀ ਸਟੇਟਮੈਂਟ ਸੀ, ਲੇਕਿਨ ਅਬੋਹਰ ਦੇ ਵਿੱਚ ਨਾ ਤਾਂ ਉਹਨਾਂ ਦੇ ਕਿਸੇ ਮੰਤਰੀ ਨੇ ਦੌਰਾ ਕੀਤਾ। ਕੱਲ ਇੱਕ ਮੰਤਰੀ ਆ ਕੇ ਗਏ ਸੀਗੇ, ਲੇਕਿਨ ਹੁਣ ਤੱਕ ਕਿਸੇ ਨੇ ਇੱਥੇ ਸਾਰ ਨਹੀਂ ਲਈ ਜੀ ਇਹਨੇ ਪਿੰਡਾਂ ਦੇ ਵਿੱਚ।
ਹੁਣ ਮੁੱਖ ਮੰਤਰੀ ਕੱਲ ਸੁਲਤਾਨਪੁਰ ਲੋਧੀ ਗਿਆ, ਜਾਂਚ ਆਇਆ, ਪੰਦਰਾਂ ਮਿੰਟ ਗੇੜਾ ਕੱਢ ਕੇ। ਯਾਰ ਜਦੋਂ ਮੁੱਖ ਮੰਤਰੀ ਆਇਆ, ਨਾਲ ਤੇਰੇ ਨਾਲ ਅਫਸਰ ਆਉਣੇ ਚਾਹੀਦੇ, ਨਾਲ ਪੈਸੇ ਆਉਣੇ ਚਾਹੀਦੇ, ਨਾਲ ਦੇ ਨਾਲ ਵੰਡੇ।
ਜੇ ਅਸੀਂ ਆ ਦੇਖੋ ਮੋਟਰਾਂ ਮੈਨੂੰ ਪਰਸੋਂ ਕਿਹਾ ਤੇ ਲਿਆ ਕੇ ਆ ਖੜੀ ਕਰਤੀਆਂ ਸੀ, ਪਰਸੋਂ ਹੀ ਗਏ ਸੀ ਮੇਰੇ ਕੋਲੇ। ਸਰਕਾਰ ਵਾਸਤੇ ਕੀ ਹੈ? ਆ ਇੱਕ ਮਿੰਟ 'ਚ ਇਹਨਾਂ ਦਾ ਕਿੱਡਾ ਵੱਡਾ ਨੁਕਸਾਨ ਹੋ ਜਾ ਬਚ ਸਕਦਾ ਹੈ। ਪਰ ਕਿਉਂਕਿ ਨਲਾਇਕ ਸਰਕਾਰ ਹੈ, ਨਲਾਇਕ ਬੰਦੇ ਚੁਣ ਲਏ, ਗਲਤੀ ਆਪਾਂ ਤੋਂ ਹੋ ਗਈ। ਚਲੋ ਔਖੇ ਸੌਖੇ ਡੇਢ ਸਾਲ ਟਪਾ ਲਿਓ। ਮੈਂ ਬੇਨਤੀ ਕਰਦਾ ਆਪਾਂ ਪੰਜਾਬ ਨੂੰ ਬਚਾ ਲਈਏ, ਨਹੀਂ ਤਾਂ ਬਹੁਤ ਬੁਰਾ ਹੋਊਗਾ।